ਇੱਕ ਮਸਲਾ ਪਿੰਡ ਦਾਨ ਸਿੰਘ ਵਾਲੇ ਦਾ ਹੈਗਾ ਇਹਦੇ ਮਿਤੀ 9 ਤਰੀਕ ਰਾਤ ਨੂੰ ਰਮਿੰਦਰ ਸਿੰਘ ਪਾਰਟੀ ਵੱਲੋਂ ਇੱਕ ਜਸਪ੍ਰੀਤ ਸਿੰਘ ਹੈਗਾ ਇਹ ਰਹਿਣ ਵਾਲਾ ਜਿਹੜੇ ਕੋ ਆਪਸ ਵਿੱਚ ਆਪਸ ਵਿੱਚ ਰਿਸ਼ਤੇਦਾਰ ਵੀ ਹੈਗੇ ਨੇ ਚਾਚੇ ਟਾਹਣ ਦੇ ਆਪਸ ਵਿੱਚ ਲੜਕੇ ਨੇ ਤੇ ਉਹਨਾਂ ਦੇ ਘਰ ਜਿਹੜਾ ਹੈਗਾ ਰਾਤ ਨੂੰ ਇਹਨਾਂ ਨੇ ਵੜ ਕੇ ਇਹਨਾਂ ਦਾ ਘਰ ਦਾ ਸਾਰਾ ਸਮਾਨ ਜਿਹੜਾ ਸੀਗਾ ਭੰਨ ਤੋੜ ਦਿੱਤਾ ਇਹਨਾਂ ਦੇ ਸੱਟਾਂ ਮਾਰੀਆਂ ਤੇ ਇਹਨਾਂ ਦੇ ਜਿਹੜੇ ਸਮਾਨ ਨੂੰ ਅੱਗ ਵੀ ਲਗਾ ਦਿੱਤੀ ਤੇ ਘਰਾਂ ਨੂੰ ਜਿਹੜੀ ਹੈਗੀ ਅੱਗ ਲਗਾਉਣੀ ਵੀ ਪਾਈ ਗਈ ਆ ਇਸ ਬੰਦੇ ਵਿੱਚ ਅਸੀਂ ਜਿਹੜਾ ਜਸਪ੍ਰੀਤ ਸਿੰਘ ਹੈਗਾ ਮੁਦਈ ਹੈਗਾ ਉਹਦੇ ਬਿਆਨ ਦਰਜ ਕਰਕੇ ਐਫ ਆਈ ਆਰ ਨੰਬਰ 3 ਅੰਡਰ ਸੈਕਸ਼ਨ 326 ਜੀ ਐਂਡ ਅਦਰ ਰੈਲੇਵੈਂਟ ਸੈਕਸ਼ਨ ਜਿਹੜਾ ਹੈਗਾ ਥਾਣਾ ਨਈਆਂਵਾਲ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਹੈ ਇਹ ਮੁਕਦਮੇ ਦੇ ਵਿੱਚ ਸਾਡੇ 7 ਦੋਸ਼ੀ ਬਾਈ ਨਮਨੇ ਤੇ ਅਰਾਊਂਡ 25 ਦੇ ਕਰੀਬ ਜਿਹੜੇ ਦੋਸ਼ੀ ਨੇ ਇਹ ਨਾਮ ਲੂਮ ਨੇ ਸਾਡੇ ਵੱਲੋਂ ਜਿਹੜੀਆਂ ਹੈਗੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਲਗਾ ਦਿੱਤੀਆਂ ਗਈਆਂ ਨੇ ਜਿਹੜੇ ਦੋਸ਼ੀ ਨੇ ਮੁਕਦਮਾ ਦੇ ਦੋਸ਼ੀ ਨੇ ਇਹਨਾਂ ਨੂੰ ਅਸੀਂ ਜਲਦੀ ਹੀ ਜਿਹੜੀ ਹੈਗੀ ਗ੍ਰਫਤਾਰ ਕਰ ਲਵਾਂਗੇ ਤੇ ਇਨਸ਼ੋਰ ਕਰਾਂਗੇ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਤਜਾ ਜਿਹੜੀ ਹੈਗੀ ਹੈ ਦਵਾਈ ਜਾਵੇ ਇਹਦੇ ਵਿੱਚ ਇਹ ਵੀ ਦੱਸਣਾ ਦੱਸਿਆ ਜਾਊਗਾ ਕਿ ਜਿਹੜੀ ਪਰਮਿੰਦਰ ਸਿੰਘ ਹੈਗਾ ਜੋ ਇਸ ਮੁਕਦਮੇ ਦਾ ਦੋਸ਼ੀ ਹੈ ਪਹਿਲਾਂ ਸਾਲ 2024 ਦੇ ਵਿੱਚ ਇਹਨਾਂ ਦੂਸਰੀ ਪਾਰਟੀ ਨੇ ਜਿਨ੍ਹਾਂ ਦੇ ਘਰਾਂ ਨੂੰ ਅੱਗ ਲਗਾਈ ਹੈ ਉਸ ਪਾਰਟੀ ਨੇ ਇਹਦੀ ਲ ਜਿਸ ਬੰਦੇ ਵਿੱਚ ਮੁਕੱਦਮਾ ਨੰਬਰ 65 2024 ਦੇ ਵਿੱਚ ਦਰਜਾ ਰਜਿਸਟਰ ਕੀਤਾ ਗਿਆ ਸੀਗਾ ਤੇ ਜਿਹੜਾ ਇੱਕ ਦੱਸਿਆ ਜਾ ਰਿਹਾ ਕਿ ਨਸ਼ੀਦਿਸਪਾਂ ਦੇ ਵਿੱਚ ਲੜਾਈ ਹੋਈ ਹੈ ਤੋਂ ਇਦਾਂ ਦੀ ਜਿਹੜੀ ਹੈਗੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਇਹਨਾਂ ਦੇ ਆਪਸ ਵਿੱਚ ਪਰਸਨਲ ਰੰਜਸ਼ ਸੀਗੀ 2024 ਦੇ ਵਿੱਚ ਰਮਿੰਦਰ ਦੀਆਂ ਲੱਤਾਂ ਇਸ ਪਾਰਟੀ ਨੇ ਤੋੜੀਆਂ ਸੀਗੀਆਂ ਸੋ ਉਸ ਸੀਜ਼ਨ ਰਜਿਸਟਰ ਨੂੰ ਲੈ ਕੇ ਕੱਲ ਪਹਿਲਾਂ ਇਹਨਾਂ ਦੀ ਦਿਨ ਦੇ ਵਿੱਚ ਲੜਾਈ ਹੋਈ ਜਿਹਦੇ ਵਿੱਚ ਜਸਪ੍ਰੀਤ ਪਾਰਟੀ ਵੱਲੋਂ ਰਮਿੰਦਰ ਦੀ ਪਾਰਟੀ ਦੇ ਜਿਹੜੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ ਉਹਦੀ ਪੰਤੜੋੜ ਕੀਤੀ ਗਈ ਸੀਗੀ ਸੋ ਰਾਤ ਨੂੰ ਜਿਹੜੇ ਹੈਗੀ ਰਮਿੰਦਰ ਪਾਰਟੀ ਵੱਲੋਂ ਸਾਰੇ ਬੰਦੇ ਇਕੱਠੇ ਕਰਕੇ ਉਹਨਾਂ ਦੇ ਘਰਾਂ ਦੇ ਉੱਪਰ ਹਮਲੇ ਕਰਕੇ ਉਹਨਾਂ ਦੇ ਘਰਾਂ ਦੀ ਪੰਨਤੋੜ ਕੀਤੀ ਐ ਤੇ ਜਿਹੜਾ ਅਸਮਾਨ ਸੀ ਉਹਨੂੰ ਅੱਗ ਵੀ ਲਗਾਈ ਐ ਸੋ ਅਸੀਂ ਹੁਣ ਮਕਦਮਾ ਐਫ ਆਈ ਆਰ ਨੰਬਰ 3 18 ਨਈਂ ਵਾਲਾ ਦਰਜਾ ਰਜਿਸਟਰ ਕਰ ਲਿਆ ਤੋ ਅਸੀਂ ਵਕ ਵਕ ਜਿਹੜੇ ਸਾਡੇ ਸੀਆਈਏ ਦੀਆਂ ਟੀਮਾਂ ਵੀ ਲਗਾ ਦਿੱਤੀਆਂ ਨੇ ਥਾਣਾ ਨਈਂਵਾਲੇ ਦੀ ਟੀਮ ਵੀ ਲੱਗੀ ਹੋਈ ਹੈ ਤੇ ਡੀਐਸਪੀ ਪੁੱਛੋ ਦੀ ਸੁਪਰਵਾਈਜ਼ਨ ਦੇ ਵਿੱਚ ਜਿਹੜੀ ਅਸੀਂ ਸਾਡੀਆਂ ਟੀਮਾਂ ਰੇਡ ਕਰ ਰਹੀਆਂ ਨੇ ਜਲਦੀ ਹੀ ਜਿਹੜੇ ਦੋਸ਼ੀ ਨੇ ਅਸੀਂ ਇਹਨਾਂ ਨੂੰ ਗ੍ਰਫਤਾਰ ਕਰ ਲਵਾਂਗੇ ਤੇ ਵੀ ਵਿਲ ਇਨਸ਼ੋਰ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਦੇ ਵਿੱਚ ਅਸੀਂ ਸੱਤ ਜਿਹੜੇ ਬੰਦੇ ਬਾਈ ਨੇਮ ਨੇ ਤੇ ਅਰਾਊਂਡ 25 ਦੇ ਕਰੀਬ ਜਿਹੜੇ ਬੰਦੇ ਅਨਨੋਨ ਪਰਸਨਸ ਸੈਕਟ